ਪੰਜਾਬ ਵਿੱਚ ਹੜ੍ਹ ਆਉਣ ਪਿਛਲੇ 25 ਤੋਂ 30 ਦਿਨਾਂ ਤੋਂ ਲਗਾਤਾਰ ਬਾਰਿਸ਼ ਹੋਣ ਕਾਰਨ ਗਰੀਬ ਪਰਿਵਾਰਾਂ ਤੇ ਦਿਹਾੜੀਦਾਰਾਂ ਦੇ ਕੰਮ ਠੱਪ ਪਏ ਹੋਏ ਹਨ। ਇਸ ਸਬੰਧੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਦੀ ਆਰਥਿਕ ਮਦਦ ਕੀਤੀ ਜਾ ਰਹੀ ਹੈ। ਇਸ ਨਾਜ਼ੁਕ ਹਾਲਾਤ ਨੂੰ ਵੇਖਦੇ ਹੋਏ ਕੈਬਨਿਟ ਮੰਤਰੀ ਹਰਭਜਨ ਸਿੰਘ ਈ ਟੀ ਓ ਦੀ ਪਤਨੀ ਸੁਹਿੰਦਰ ਕੌਰ ਵੱਲੋਂ ਜੰਡਿਆਲਾ ਗੁਰੂ ਵਿਖੇ ਸਮਾਜ ਸੇਵਾ ਲਈ ਅੱਗੇ ਆ ਕੇ ਲੋੜਵੰਦ ਪਰਿਵਾਰਾਂ ਵਿੱਚ ਘਰੇਲੂ ਰਾਸ਼ਨ ਵੰਡਿਆ ਗਿਆ। ਰਾਸ਼ਨ ਪ੍ਰਾਪਤ ਕਰਕੇ ਪੀੜਤ ਪਰਿਵਾਰਾਂ ਨੇ ਰਾਹਤ ਦੀ ਸਾਹ ਲਈ ਤੇ ਮੰਤਰੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਲੋਕਾਂ ਨੇ ਕਿਹਾ ਕਿ ਬਾਰਿਸ਼ ਕਾਰਨ ਕਮਾਈ ਦੇ ਸਾਰੇ ਸਾਧਨ ਬੰਦ ਹੋ ਗਏ ਸਨ ਤੇ ਰਾਸ਼ਨ ਮਿਲਣ ਨਾਲ ਉਹਨਾਂ ਦੇ ਚੁੱਲ੍ਹੇ ਚੌਂਕੇ ਚੱਲਣ ਯੋਗ ਹੋ ਗਏ ਹਨ। ਇਸ ਮੁਹਿੰਮ ਨਾਲ ਬੱਚਿਆਂ ਅਤੇ ਬਜ਼ੁਰਗਾਂ ਵਾਲੇ ਪਰਿਵਾਰਾਂ ਨੂੰ ਵੱਡੀ ਸਹੂਲਤ ਪਹੁੰਚੀ ਹੈ। ਸਥਾਨਕ ਲੋਕਾਂ ਨੇ ਵੀ ਇਸ ਸੇਵਾ ਨੂੰ ਸਰਾਹਦੇ ਹੋਏ ਕਿਹਾ ਕਿ ਅਜਿਹੀਆਂ ਸਹਾਇਤਾਵਾਂ ਨਾਲ ਗਰੀਬ ਲੋਕਾਂ ਦੇ ਦੁੱਖ ਦਰਦ ਘਟਦੇ ਹਨ।
ਅੱਜ ਕਿੰਨੇ ਪਰਿਵਾਰਾਂ ਨੂੰ ਤੁਸੀਂ ਰਾਸ਼ਨ ਦੇ ਰਹੇ ਜੀ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਮੌਜੂਦ ਹਾਂ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਦੇ ਜੰਡਿਆਲਾ ਗੁਰੂ ਸਥਿਤ ਆਫਿਸ ਵਿੱਚ। ਇੱਕ ਪਿਛਲੇ 7-8 ਦਿਨਾਂ ਤੋਂ ਇੱਕ ਉਪਰਾਲਾ ਚੱਲ ਰਿਹਾ ਸੀ, ਕਿਉਂਕਿ ਆ ਸਾਰੇ ਹੀ ਭੈਣ ਭਰਾ ਸਾਡੇ ਜੰਡਿਆਲਾ ਗੁਰੂ ਹਲਕੇ ਤੋਂ ਵੀ ਆ, ਕਈ ਅਜਿਹੇ ਪਰਿਵਾਰ ਹਨ ਜਿਹੜੇ ਅਜਨਾਲੇ, ਰਮਦਾਸ ਇੱਧਰਲੀ ਸਾਈਡਾਂ ਤੋਂ ਵੀ ਹੜ੍ਹ ਪ੍ਰਭਾਵਿਤ ਹੋਣ ਕਰਕੇ ਆਪਣੇ ਰਿਸ਼ਤੇਦਾਰਾਂ ਕੋਲੇ ਆ ਕੇ ਠਹਿਰੇ ਹੋਏ ਆ। ਕੱਲ੍ਹ ਗਹਿਰੀ ਤੋਂ ਇਸ ਤਰ੍ਹਾਂ ਦੇ ਕੁਝ ਪਰਿਵਾਰ ਆਏ ਸੀ ਤੇ ਉਹ ਮੰਤਰੀ ਸਾਹਿਬ ਦੇ ਆਫਿਸ ਵਿੱਚ ਅਕਸਰ ਆ ਜਾਂਦੇ ਹਨ ਕਿ ਸਾਡੀਆਂ ਕੁਝ ਮੁਸ਼ਕਲਾਂ ਹੈ ਛੱਤਾਂ ਦੀਆਂ ਜਾਂ ਸਾਡੇ ਕੋਠੇ ਚੋ ਰਹੇ ਆ, ਸਾਨੂੰ ਤਰਪਾਲਾਂ ਦੀ ਲੋੜ ਆ, ਰਾਸ਼ਨ ਦੀ ਲੋੜ ਆ। ਤੇ ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ, ਬਲਾਕ ਪ੍ਰਧਾਨ ਸਾਹਿਬ, ਸਰਪੰਚ ਸਾਹਿਬਾਨ, ਸਾਰੇ ਵਲੰਟੀਅਰ ਆਗੂ ਆਪਣੇ ਦਸਵੰਧ ਵਿੱਚੋਂ ਆਪਣੀ ਸ਼ਰਧਾ ਅਨੁਸਾਰ ਇਹਨਾਂ ਦੀ ਮਦਦ ਕਰਨ ਲਈ ਮੰਤਰੀ ਸਾਹਿਬ ਦੇ ਨਾਲ ਅੱਗੇ ਆਏ ਹਨ ਔਰ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਆਪਣੇ ਇਹਨਾਂ ਭੈਣ ਭਰਾਵਾਂ ਦੇ ਇਸ ਮੁਸ਼ਕਿਲ ਦੀ ਘੜੀ ਵਿੱਚ ਉਹਨਾਂ ਦੇ ਸਾਥ ਲਈ ਖੜ੍ਹੇ ਹੋਏ ਹਾਂ। ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਜਾ ਰਹੀਆਂ, ਜਿਨ੍ਹਾਂ ਦੇ ਕੋਠੇ ਡਿੱਗ ਗਏ ਹਨ ਉਹਨਾਂ ਨੂੰ ਵੀ ਅਧਿਕਾਰੀਆਂ ਨੂੰ ਕਹਿ ਕੇ ਸਰਵੇ ਕਰਵਾ ਕੇ ਉਹਨਾਂ ਦੀਆਂ ਛੱਤਾਂ ਦੀ ਮੁਰੰਮਤ ਜਾਂ ਨਵੇਂ ਬਣਾਉਣ ਦਾ ਜਿਹੜੀ ਕੰਮ ਆ ਉਹ ਛੇਤੀ ਕਰਵਾਇਆ ਜਾਏਗਾ। ਉਹਨਾਂ ਨਾਲ ਮਿਲ ਵੀ ਲਈਦਾ, ਉਹਨਾਂ ਨਾਲ ਦੁੱਖ ਵੀ ਸਾਂਝਾ ਕਰ ਲਈਦਾ, ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਦੀਆਂ। ਮੰਤਰੀ ਸਾਹਿਬ ਵੀ ਤੁਹਾਨੂੰ ਪਤਾ ਡੇ 1 ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਫਰੰਟ ਤੇ ਲੱਗੇ ਹੋਏ ਹਨ ਸਾਰੀ ਸੰਗਤ ਦੀ ਸੇਵਾ ਕਰਨ ਲਈ। ਇਹ ਸਾਡਾ ਵੀ ਨਿੱਕਾ ਜਿਹਾ ਉਪਰਾਲਾ ਹੈ, ਆਫਿਸ ਦੇ ਰਾਹੀਂ ਅਸੀਂ ਮਿਲ ਕੇ ਸਮੱਸਿਆ ਸੁਣ ਕੇ ਇਹਨਾਂ ਦੀ ਮਦਦ ਦਾ ਬਿਲਕੁਲ ਨਾਮ ਮਾਤਰ ਜਿਹਾ ਹੀ ਆ। ਵਾਹਿਗੁਰੂ ਹੀ ਮਿਹਰ ਕਰਨਗੇ ਸਾਰਿਆਂ ਤੇ, ਤੇ ਇਹ ਮੁਸ਼ਕਿਲ ਦੀ ਘੜੀ ਨਿਕਲ ਜਾਏਗੀ। ਸਾਰੇ ਹੀ ਅਸੀਂ ਇਹਨਾਂ ਭੈਣ ਭਰਾਵਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਹਾਂ ਜੀ ਇਸ ਮੁਸ਼ਕਿਲ।
ਪਰਿਵਾਰਾਂ ਨੂੰ
ਅੱਜ ਅਸੀਂ ਵੈਸੇ 1000 ਕੁ ਪਰਿਵਾਰ ਜਿਹੜਾ ਹੈ ਉਹ ਕਵਰ ਹੋ ਚੁੱਕਿਆ, ਜਿਨ੍ਹਾਂ ਨੂੰ ਤਰਪਾਲਾਂ, ਰਾਸ਼ਨ ਵਗੈਰਾ ਦਿੱਤਾ ਹੈ ਔਰ ਅੱਜ ਵੀ 131 ਪਰਿਵਾਰ ਇੱਥੇ ਪਹੁੰਚੇ ਹੋਏ ਹਨ, ਜਿਨ੍ਹਾਂ ਨੂੰ ਅਸੀਂ ਆਟਾ, ਰਾਸ਼ਨ ਤੇ ਤਰਪਾਲਾਂ, ਜੋ ਵੀ ਜਿਹਦੀ ਰਿਕੁਆਇਰਮੈਂਟ ਆ, ਉਹ ਪੂਰੀ ਕਰ ਰਹੇ ਹਾਂ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਰਦਾਰ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਪੰਜਾਬ, ਆਫਿਸ ਦੇ ਵਿੱਚੋਂ ਜੀ ਇਹ ਗਰੀਬ ਪਰਿਵਾਰਾਂ ਨੂੰ ਜਿਹੜੇ ਹੜ੍ਹ ਪੀੜਤ ਆ, ਉਧਰ ਤੇ ਆਏ ਆ। ਅੱਜ ਅਸੀਂ ਨੀਸੋਵਾਲ ਪਿੰਡ ਗਏ ਸੀ ਜੀ, ਉੱਥੇ ਸੇਵਾ ਕਰਕੇ ਆ ਕੇ ਹੁਣ ਅਸੀਂ ਆਫਿਸ ਦੇ ਵਿੱਚ ਆਪਣੇ ਹਲਕੇ ਦੇ ਪਰਿਵਾਰ ਸੱਦੇ ਕੁਛ, ਜਿਨ੍ਹਾਂ ਦੇ ਕਾਰੋਬਾਰ ਬੰਦ ਆ, ਉਹਨਾਂ ਨੂੰ ਥੋੜਾ ਤਿਲ ਫੁੱਲ ਜੋ ਵੀ ਰਾਸ਼ਨ ਦੇ ਰਹੇ ਆ ਜੀ।
ਮੇਰਾ ਨਾਮ ਸੁਨੈਨਾ ਰੰਧਾਵਾ ਹੈ ਜੀ।
ਮੈਮ, ਕਿਸ ਤਰ੍ਹਾਂ ਦਾ ਉਪਰਾਲਾ ਲੱਗ ਰਿਹਾ ਸਰਕਾਰ ਦਾ?
ਮੈਂ ਤੇ ਪਹਿਲੀ ਵਾਰੀ ਦੇਖ ਰਹੀ ਹਾਂ। ਚਲੋ ਮੁਸ਼ਕਲ ਦੀ ਘੜੀ ਵੀ ਪਹਿਲੀ ਵਾਰੀ ਇੰਨੀ ਵੱਡੀ ਆਈ ਹੈ, ਪਰ ਫਿਰ ਵੀ ਸਾਡੇ ਰਾਜਨੀਤੀ ਤੌਰ ਤੇ, ਸਾਡੀ ਪਾਰਟੀ ਦੇ ਤੌਰ ਤੇ ਜਿੰਨਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, ਸ਼ਲਾਘਾਯੋਗ ਹੈ, ਕਿਉਂਕਿ ਜਿੱਥੇ ਮੰਤਰੀ ਸਾਹਿਬ ਦਿਨ ਰਾਤ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਵਿੱਚ ਜਾ ਰਹੇ, ਉੱਥੇ ਹੀ ਮੈਡਮ ਵੀ ਤਿੰਨ ਵਾਰੀ ਹੋ ਚੁੱਕੇ, ਅੱਜ ਵੀ ਉਹ ਅਜਨਾਲੇ ਅੱਜ ਹੋ ਕੇ ਆਏ ਆ। ਉਸ ਦੇ ਬਾਅਦ ਦੇਖੋ ਆਪਣੇ ਹਲਕੇ ਵੱਲ ਵੀ ਪੂਰਾ ਧਿਆਨ ਦੇ ਰਹੇ ਆ, ਕਿਉਂਕਿ ਜਿੱਥੋਂ ਉਹਨਾਂ ਨੇ ਵੋਟ ਲਿੱਤੀ, ਜਿੱਥੋਂ ਜਿਹੜੇ ਭੈਣ ਭਰਾਵਾਂ ਨੇ ਉਹਨਾਂ ਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ, ਉਹਨਾਂ ਦਾ ਵੀ ਪੂਰਾ ਧਿਆਨ ਰੱਖ ਰਹੇ ਆ। ਉਹਨਾਂ ਨੂੰ ਜਿਹੜੀਆਂ ਉਹਨਾਂ ਛੱਤਾਂ ਡਿੱਗੀਆਂ, ਉਹਨਾਂ ਨੂੰ ਤਰਪਾਲਾਂ ਜਾਂ ਰਾਸ਼ਨ ਦੇ ਕੇ ਉਹਨਾਂ ਦਾ ਸਾਥ ਦੇ ਰਹੇ ਆ ਇਸ ਮੁਸ਼ਕਲ ਘੜੀ 'ਚ।